ਫਕੀਕ ਕੀ ਹਾਰੀ ਵਾਪਰੋ ਕੱਲ ਸ਼ਾਮ ਨੂੰ ਕੋਈ 9:00 ਵਜੇ 10 ਮਿੰਟ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਉਹਦਾ ਪਤਾ ਲੱਗਾ ਉਹਦਾ ਨਾਮ ਕਰਨਵੀਰ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਹੈ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ ਪਰ ਇਹ ਵੀ ਪਤਾ ਲੱਗਾ ਹੈ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ ਹੁਣ ਦੋਨਾਂ ਨੂੰ ਜਿਹੜੇ ਇਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 ਇਹ 103 ਬੀਐਸਐਨ ਦੇ ਤਹਿਤ ਅਸੀਂ ਮੁਕਦਮਾ ਦਰਜ ਕੀਤਾ ਅਨਨੌਣ ਦੋ ਬੰਦਿਆਂ ਦੇ ਖਿਲਾਫ ਬਾਕੀ ਇਹ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਹਾਂ ਬਾਕੀ ਜੋ ਵੀ ਤਫਤੀਸ਼ ਕਿੱਥੇ ਤੱਕ ਪਹੁੰਚੀ ਤਫਤੀਸ਼ ਅਜੇ ਕੰਮ ਚੱਲ ਰਹੀ ਹੈ ਜਿਸ ਲਈ ਕੰਪਲੀਟ ਹੋਏ ਤਾਂ ਹੁੰਦਾ ਕਰਨਵੀਰ ਕੌਣ ਆ ਸਾਰੇ ਕਰਨਵੀਰ ਜਿਹੜਾ ਹੈ ਮੁੰਡਾ ਕਮਾਨ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ ਉੱਥੋਂ ਦਾ ਰਹਿਣ ਵਾਲਾ ਵਾਰਦੀ ਦੇ ਨਾਨਕੇ ਜਿਹੜੇ ਭਗਵਾਨਪੁਰਾ ਇੱਥੇ ਮਾਮਲਾ ਦਰਜ ਨੇ ਕੁਝ ਕਹਿੰਦੇ ਇਹਦੇ ਬਾਰੇ ਅਜੇ ਤੇ ਮੈਨੂੰ ਜਿੱਥੇ ਇਨਸੀਡੈਂਟ ਹੋਇਆ ਜਿੱਥੇ ਵਾਇਰਿੰਗ ਹੋਈ ਉੱਥੇ ਕਿਉਂ ਖੜੀ ਸੀ ਜੱਡੀ ਇਹਨਾਂ ਨੇ ਕਹ ਲਾ ਰਹੇ ਜਿਹੜਾ ਸਾਹਮਣਾ ਕਰਾ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਹੀ ਇਹਨਾਂ ਨੇ ਕੋਈ ਕਿਰਾਏ ਤੇ ਲਿਆ ਚਾਹ। ਇੱਥੇ ਜਦ ਤੱਕ ਕਰ ਵੀਰੇ ਇੱਥੇ ਕੋ ਪਹਿਲਾ ਮਾਮਲਾ ਕਰ ਜੇਗਾ। ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ। ਉਹਦੀ ਗੱਲ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਪੋਸਟਮਾਰਟਮ ਨਹੀਂ ਕਰਵਾਉਣਾ ਚਾਹਦੇ ਅੱਜ। ਇਹਦੇ ਬਾਰੇ ਇਮਤਿਹਾਨ ਹੋ ਤੇ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏਗੇ ਇੱਥੇ ਹੁਣ ਖੜੇ। ਮਗਦਲਸਾਵ ਨਾਲ ਗੱਲ ਕਰਦੇ ਹਾਂ ਪੋਸਟਮਾਰਟਮ ਕਰਾਵਾ ਜੱਕੂ ਨੂੰ ਕੋਈ ਪ੍ਰੋਲ ਤੇ ਲਿਆਂਦਾ ਜਾ ਰਿਹਾ ਕੋਈ ਸਟੋਰੀ ਗੱਲ ਹੈ ਇਹਦੇ ਬਾਰੇ ਨਹੀਂ ਇਹਦੇ ਬਾਰੇ ਨਹੀਂ ਹੈ ਕੋਈ ਪ੍ਰੋਲ ਤੇ ਕਿਸਰਾ ਆ ਗਿਆ ਇਹ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ ਅਜੇ ਚੱਲ ਰਹੀ ਹੈ ਬਾਕੀ ਅਜੇ ਕੁਝ ਨਹੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ ਦੋ ਲੋਕ ਨਜ਼ਰ ਆ ਰਹੇ ਹਨ ਹਾਂ ਉਹਨਾਂ ਅਨਨੌਨਾ ਏ ਕਿ ਇੱਕ ਵਾਇਰਲ ਹੋਈ ਐ ਪੋਸਟ ਅੱਜ ਜਿਹਦੇ ਜ਼ਿੰਮੇਵਾਰੀ ਲਈ ਗਈ ਐ ਇਸ ਵਾਰਦਾਤ ਦੀ ਹਾਂ ਇਹ ਅੱਜ ਜ਼ਰੂਰ ਹੋਣ ਪਤਾ ਲੱਗਾ ਤੁਹਾਡੇ ਚੈਨਲ ਨਾਲ ਤੇ ਵੀ ਇਹਨਾਂ ਨੇ ਲਈ ਐ ਬਾਕੀ ਜੋ ਵੀ ਮੁਤਾਬਕ ਕਾਨੂੰਨ ਵਾਲ ਗੈਂਗ ਰੈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ ਇਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ ਇਹ ਤਾਂ ਹੁਣ ਜੋ ਜਿਹੜੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਐਫਆਈਆਰ ਦੇ ਵਿੱਚ ਐਡ-ਆਨ ਕੀਤਾ ਗਿਆ ਜੀ ਉਹ ਮਾਮਲੇ 'ਚ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਅੱਜ ਐਫਆਈਆਰ ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਲੈ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ ਧੰਨਵਾਦ ਕਿ ਸਾ ਕੀ ਕੀ ਸਾਰੀ ਵਾਕਾਤ ਹੋਈ ਸੀ ਕੱਲ ਸ਼ਾਮ ਨੂੰ ਕੋਈ 9:00 ਵਜੇ 10 ਮਿੰਟ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਿਸ ਤੇ ਤੁਰੰਤ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨਾ ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨ ਵੀਰ ਆ ਉਹਦਾ ਪਤਾ ਲੱਗਾ ਉਹਦਾ ਨਾਮ ਕਰਨ ਵੀਰ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਆ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਹੀ ਪਰ ਇਹ ਵੀ ਪਤਾ ਲੱਗਾ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 ਇਹ 103 ਬੀਐਸਐਨ ਦੇ ਤਹਿਤ ਅਸੀਂ ਮੁਕਦਮਾ ਦਰਜ ਕੀਤਾ ਹੈ ਅਨਨੌਨ ਦੋ ਬੰਦਿਆਂ ਦੇ ਖਿਲਾਫ ਬਾਕੀ ਇਹ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਹਾਂ ਬਾਕੀ ਜੋ ਵੀ ਤਫਤੀਸ਼ ਕਿੱਥੇ ਤੱਕ ਪਹੁੰਚੀ ਤਫਤੀਸ਼ ਅਜੇ ਕੰਮ ਚੱਲ ਰਹੀ ਹੈ ਜਿਸ ਲਈ ਕੰਪਲੀਟ ਹੋਏਗਾ ਤਾਂ ਹੁੰਦਾ ਹੈ ਕਰਨਵੀਰ ਕੌਣ ਆ ਸਾਰੇ ਕਰਨਵੀਰ ਜਿਹੜਾ ਹੈ ਇਹ ਮੁੰਡਾ ਕਮਾਨ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ ਉੱਥੋਂ ਦਾ ਰਹਿਣ ਵਾਲਾ ਵਾਰਤੀ ਦੇ ਨਾਨਕੇ ਜਿਹੜੇ ਭਗਵਾਨਪੁਰਾ ਇੱਥੇ ਮਾਮਲਾ ਦਰਜ ਨਹੀਂ ਕੁਝ ਕਹਿੰਦੇ ਇਹਦੇ ਬਾਰੇ ਅਜੇ ਤੇ ਮੈਨੂੰ ਨਹੀਂ ਇੱਥੇ ਇਨਸੀਡੈਂਟ ਹੋਇਆ ਜਿੱਥੇ ਫਾਇਰਿੰਗ ਹੋਈ ਉੱਥੇ ਕਿਉਂ ਖੜੀ ਸੀ ਜੱਜ ਜੀ ਇਹਨਾਂ ਨੇ ਕਹਿ ਰਹੇ ਜਿਹੜਾ ਸਾਹਮਣਾ ਕਰਾ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰੇ ਇਹਨਾਂ ਨੇ ਕੋਈ ਕਰਾਇ ਤੇ ਲਿਆ ਚਾਹੁੰਦੇ ਇੱਥੇ ਜਦ ਤੱਕ ਕਰ ਵੀਰੇ ਇੱਥੇ ਕੋਈ ਪਹਿਲਾ ਮਾਮਲਾ ਕਰ ਦੇਗਾ ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ ਤੁਹਾਡੀ ਗੱਲ ਸੁਣ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਇਹਦੇ ਬਾਰੇ ਇਮਤਿਹਾਨ ਹੋ ਰਿਹਾ ਇੱਥੇ ਕਾਗਜ਼ ਕੰਪਲੀਟ ਕਰਕੇ ਆਏਗਾ ਇੱਥੇ ਹੁਣ ਖੜੇ ਆ ਮਗਦਲਸਾਵ ਨਾਲ ਗੱਲ ਕਰਦੇ ਹਾਂ ਪੋਸਟਮਾਰਟਮ ਕਰਾਵਾ ਜੱਕੂ ਨੂੰ ਕੋਈ ਪ੍ਰੋਲ ਤੇ ਲਿਆਂਦਾ ਜਾ ਰਿਹਾ ਕੋਈ ਸਟੋਰੀ ਗੱਲ ਹੈ ਇਹਦੇ ਬਾਰੇ ਨਹੀਂ ਇਹਦੇ ਬਾਰੇ ਨਹੀਂ ਹੈ ਕੋਈ ਪ੍ਰੋਲ ਤੇ ਕਿਸਰਾ ਆਏਗਾ ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ ਅਜੇ ਚੱਲ ਰਹੀ ਹੈ ਲੈ ਬਾਕੀ ਅਜੇ ਕੁਝ ਨਹੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ ਦੋ ਲੋਕ ਨਜ਼ਰ ਆ ਰਹੇ ਹਨ ਉਹਨਾਂ ਅਨਨੌਨਾ ਕੋਈ ਨਾ ਕਿ ਕੋਈ ਵੀਰਲ ਕੋਈ ਇਹ ਪੋਸਟ ਅੱਜ ਹੈ ਜਿਸ ਤੇ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ ਹਾਂ ਇਹ ਅੱਜ ਜ਼ਰੂਰ ਹੋਣਾ ਪਤਾ ਲੱਗਾ ਤੁਹਾਡੇ ਚੈਨਲ ਨਾਲ ਨਜ਼ਰ ਤਾਂ ਵੀ ਇਹਨਾਂ ਨੇ ਲਈ ਹੈ ਬਾਕੀ ਜੋ ਵੀ ਮੁਤਾਬਕ ਕਾਨੂੰਨ ਵਾਲ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ ਇਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ ਇਹ ਤਾਂ ਹੁਣ ਜੋ ਜਿਹੜੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਐਫਆਈਆਰ ਦੇ ਵਿੱਚ ਐਡ-ਆਨ ਕੀਤਾ ਗਿਆ ਜੀ ਉਹ ਮਾਮਲੇ 'ਚ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਅੱਜ ਐਫਆਈਆਰ ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ